ਸੋ ਆਪਣੀ ਪਹਿਲੀ ਬੁਝਾਰਤ ਹੈਗੀ ਆ ਜੀ।
ਹਾਂ ਜੀ, ਪੁੱਛ ਲਓ ਜੀ, ਪੁੱਛ ਲਓ। ਤੁਸੀਂ ਕਿਹੜਾ ਦੇਖਣਾ ਰੁਕਣਾ ਹੈ? ਤੁਸੀਂ ਕਿਹੜਾ ਖੂਬਸੂਰਤੀ ਦਾ ਆਨੰਦ ਲੈਣ ਦੇਣਾ ਮੈਨੂੰ ਕਿ ਹਾਂ ਵੀ ਇੰਨੀ ਸੋਹਣੀ ਖੂਬਸੂਰਤੀ ਹੈ।
ਪਹਿਲਾਂ ਮੇਰੀ ਵੀਡੀਓ ਬਣਵਾ ਦਿਓ, ਫਿਰ ਖੂਬਸੂਰਤੀ ਦਾ ਆਨੰਦ ਲਈ ਜਾਇਓ।
ਚਲੋ ਪੁੱਛ ਲਓ, ਪੁੱਛ ਲਓ ਭਾਈ।
ਮੈਂ ਲੈਣ ਆਈ ਸੀ ਤੈਨੂੰ।
ਅੱਛਾ।
ਤੂੰ ਫੜ ਬੈਠਾ ਮੈਨੂੰ।
ਹੈਂ?
ਤੂੰ ਛੱਡ ਦੇ ਮੈਨੂੰ, ਮੈਂ ਲੈ ਜਾਵਾਂ ਤੈਨੂੰ।
ਇੱਕ ਮਿੰਟ, ਮੈਂ ਲੈਣ ਆਈ ਸੀ ਤੈਨੂੰ।
ਤੂੰ ਫੜ ਬੈਠਾ ਮੈਨੂੰ।
ਤੂੰ ਫੜ ਬੈਠਾ ਮੈਨੂੰ, ਤੂੰ ਛੱਡ ਦੇ ਮੈਨੂੰ, ਮੈਂ ਲੈ ਜਾਵਾਂ ਤੈਨੂੰ।
ਮੈਂ ਲੈ ਜਾਵਾਂ ਤੈਨੂੰ।
ਜੇ ਅਗਲੇ ਨੇ ਛੱਡਤੀ ਤੁਸੀਂ, ਉਹ ਤੁਹਾਨੂੰ ਲੈ ਜਾਊਗਾ। ਉਹਨੇ ਤਾਂ ਹੀ ਤਾਂ ਫੜੀ ਹੈ ਤਾਂ ਕਿ ਉਹ ਤੁਹਾਨੂੰ ਲੈ ਕੇ ਨਾ ਜਾ ਸਕੇ।
ਤੁਸੀਂ ਕਿਸ ਰੂਹ ਵੱਲ ਜਾ ਰਹੇ ਹੋ? ਰੂਹ ਹੀ ਹੁੰਦਾ।
ਰੂਹ, ਰੂਹ ਦਾ ਮਤਲਬ ਆਤਮਾ ਨੂੰ ਕਿਹਾ ਜਾਂਦਾ। ਮੈਂ ਕਿਹੜੀ ਆਤਮਾ ਵਾਲਾ?
Side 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 side.
ਤੁਸੀਂ ਤਾਂ ਕਹਿ ਰਹੇ ਹੋ ਤੂੰ ਲੈਣ ਆਇਆ ਸੀ ਮੈਨੂੰ।
ਮੈਂ ਲੈਣ ਆਈ ਸੀ ਤੈਨੂੰ।
ਮੈਂ ਲੈਣ ਆਇਆ ਸੀ ਮੈਨੂੰ, ਇੱਕ ਮਿੰਟ, ਮੈਂ ਤੁਸੀਂ ਤੁਸੀਂ ਆਏ ਸੀ, ਤੁਸੀਂ ਲੈਣ ਆਏ ਸੀ ਕਿਸੇ ਨੂੰ।
ਮੈਂ ਲੈਣ ਆਈ ਸੀ। ਹਾਂ।
ਠੀਕ ਹੈ, ਤੇ ਉਹਨੇ ਤੁਹਾਨੂੰ ਫੜ ਲਿਆ।
ਉਹ ਫੜ ਬੈਠਾ ਮੈਨੂੰ।
ਹਾਂ।
ਤੂੰ ਛੱਡ ਦੇ ਮੈਨੂੰ, ਮੈਂ ਲੈ ਜਾਵਾਂ ਤੈਨੂੰ।
ਤਾਂ ਫਿਰ ਉਹੀ ਮੈਂ ਗੱਲ ਕਰ ਰਿਹਾ ਨਾ ਕਿ ਅਗਰ ਉਹਨੇ ਤੁਹਾਨੂੰ ਛੱਡਤਾ, ਤੁਸੀਂ ਉਹਨੂੰ ਲੈ ਜਾਓਗੇ?
ਹਾਂ।
ਉਹ ਤੁਹਾਨੂੰ ਕਿਉਂ ਛੱਡੂਗਾ?
ਹਾਂ।
ਉਹਨੂੰ ਤੁਹਾਨੂੰ ਬੰਨ੍ਹ ਕੇ ਰੱਖੂਗਾ।
ਚਲੋ ਤੁਸੀਂ ਜਵਾਬ ਦਿਓ। ਕੀ ਜਵਾਬ ਬਣ ਸਕਦਾ ਇਹਦਾ?
ਹਾਂ ਜੀ ਦੋਸਤੋ, ਮੇਰੇ ਪਤਾ ਨਹੀਂ ਕੀ ਲੱਗ ਗਿਆ ਹਰਾ ਹਰਾ ਜਿਹਾ ਪੱਥਰਾਂ ਦੇ ਕੋਲੋਂ। ਖੈਰ,
ਹਾਂਜੀ।
ਮੈਂ ਲੈਣ ਆਇਆ ਸੀ ਤੈਨੂੰ, ਤੂੰ ਫੜ ਬੈਠਾ ਮੈਨੂੰ, ਤੂੰ ਛੱਡ ਦੇ ਮੈਨੂੰ, ਮੈਂ ਲੈ ਜਾਵਾਂ ਤੈਨੂੰ। ਹੈ ਕੀ ਹੋ ਸਕਦਾ ਯਾਰ?
ਹਾਂਜੀ।
ਬੁੱਝੋ ਜਾਂ ਬੁਝਾਰਤ ਨੂੰ ਜਿਹੜਾ ਬੁੱਝ ਸਕਦਾ, ਕਮੈਂਟ ਬਾਕਸ ਵਿੱਚ ਲਿਆ ਦਿਓ ਨੇਰੀ। ਠੀਕ ਹੈ, ਤੇ ਲੋਕੇਸ਼ਨ ਦੱਸੋ ਕਿੰਨੀ ਜ਼ਿਆਦਾ ਪਿਆਰੀ ਹੈ, ਇਹ ਵੀ ਦੱਸ ਦਿਓ। ਖੈਰ, ਤੇ ਹਿੰਟ ਦੋਨੇ ਆ ਜੀ।
ਹਿੰਟ? ਮਤਲਬ ਕਿ
ਇੱਕ ਗੱਲ ਕਹਾਂ ਵੈਸੇ, ਆ ਜਿਹੜੀ ਧੁੱਪ ਆ ਰਹੀ ਹੈ ਨਾ, ਆਹਾ ਹਾ ਹਾ, ਬਹੁਤ ਵਧੀਆ ਲੱਗ ਰਹੀ ਹੈ ਯਾਰ, ਕਿਆ ਬਾਤ ਹੈ।
ਬਹੁਤ ਵਧੀਆ ਲੱਗ ਰਹੀ ਹੈ।
ਮਤਲਬ ਠੰਡ ਫੀਲ ਨਹੀਂ ਹੋ ਰਹੀ ਤੇ ਇਸ ਸਮੇਂ ਧੁੱਪ ਜਿਹੜੀ ਹੈ ਨਾ ਬਹੁਤ ਵਧੀਆ ਲੱਗ ਰਹੀ।
ਸਹੀ ਹੈ।
ਪਹਿਲੇ ਤਾਂ ਮੈਨੂੰ ਆਊਟ ਜਿਹੀ ਲੱਗੀ, ਇੱਕਦਮ ਫੇਸ ਤੇ ਪੈ ਰਹੀ ਸੀ, ਬਟ ਹੁਣ ਜਿਹੜੇ ਸਾਈਡ ਤੋਂ ਆ ਰਹੀ ਹੈ ਨਾ, ਲੋਕੇਸ਼ਨ ਜਿਹੜੀ ਚੇਂਜ ਕੀਤੀ ਆਪਾਂ, ਪਿਛਲੀ ਵੀਡੀਓ ਤੁਸੀਂ ਦੇਖੋ, ਪਤਾ ਲੱਗੇਗਾ ਸਾਡੀ।
ਹਾਂਜੀ।
ਅਸੀਂ ਧੁੱਪ ਕਰਕੇ ਵੀਡੀਓ ਕਲੋਜ਼ ਕਰਤੀ ਸੀ।
ਸੋ ਇਹਦਾ ਹਿੰਟ ਹੈਗਾ ਗਾ, ਜਦੋਂ ਗਰਮੀਆਂ ਹੁੰਦੀਆਂ ਨੇ ਨਾ, ਉਦੋਂ ਆਪਾਂ ਇਹ ਚੀਜ਼ ਤੋਂ ਬਹੁਤ ਦੁਖੀ ਹੋ ਜਾਂਦੇ ਹੈਗੇ।
ਹਾਂ। ਧੁੱਪ?
ਨਹੀਂ, ਬਿਲਕੁਲ ਨਹੀਂ।
ਅੱਛਾ,
ਤੇ ਇਹਦੇ ਦੋ ਆਨਸਰ ਨੇ, ਮਤਲਬ ਕਿ ਨਹੀਂ ਨਹੀਂ।
ਮੱਛਰ, ਮੱਛਰ। ਅੱਛਾ,
ਤੇ ਸੈਕਿੰਡ ਹੈਗਾ, ਉਹਦਾ ਹਿੰਟ ਹੈਗਾ ਗਾ, ਮਤਲਬ ਕਿ ਉਹ ਚੀਜ਼ ਤੁਹਾਨੂੰ ਬਹੁਤ ਪਸੰਦ ਆ, ਆਪਾਂ ਨੂੰ ਜਿੱਥੇ ਵੀ ਉਹ ਤਾਜ਼ੀ ਦਿਖਦੀ ਹੈਗੀ, ਆਪਾਂ ਜ਼ਰੂਰ ਲੈਂਦੇ ਹਾਂ।
ਐ ਤਾਜ਼ੀ ਦਿਖਦੀ ਹੈ, ਮੈਂ ਲੈ ਲੈਣਾ।
ਹੂੰ।
ਤਾਜੀ ਤਾਜ਼ਾ ਮੈਨੂੰ ਇਹੋ ਜਿਹਾ ਕੀ ਮਿਲਦਾ, ਮੈਂ ਲੈ ਹੀ ਲੈਣਾ।
ਆਪਾਂ ਜ਼ਰੂਰ ਲੈਂਦੇ ਹਾਂ, ਚਾਹੇ ਥੋੜਾ ਲਈਏ ਚਾਹੇ ਵੱਧ ਲਈਏ, ਬਟ ਲੈਂਦੇ ਜ਼ਰੂਰ ਆ।
ਹੈ
ਚਾਹੇ ਉਹਨੂੰ ਬਾਅਦ ਚੋਂ ਖਾਈਏ ਚਾਹੇ ਨਾ ਖਾਈਏ, ਬਸ ਲੈਣ ਦਾ ਸ਼ੌਕ ਹੁੰਦਾ।
ਖਾਣ ਦੀ ਚੀਜ਼ ਹੈ। ਚਲੋ ਇਹ ਤਾਂ ਗੱਲ ਕਨਫਰਮ, ਖਾਣ ਦੀ ਚੀਜ਼ ਹੈ, ਹੈਨਾ?
ਹਾਂ।
ਖਾਣ ਦੀ ਚੀਜ਼ ਹੈ। ਮੈਂ ਲੈਣ ਆਇਆ ਸੀ ਤੈਨੂੰ, ਤੂੰ ਫੜ ਬੈਠਾ ਮੈਨੂੰ।
ਮੋਸਟਲੀ ਜਿਵੇਂ ਕਹਿ ਰਹੀ ਹਾਂ, ਤਾਜ਼ੀ ਦਿਖਦੀ ਆ, ਫਿਰ ਇਹ ਆਪਾਂ ਲੈਂਦੇ ਹਾਂ। ਸਿੱਧੀ ਜਿਹੀ ਗੱਲ ਹੈ, ਜੇ ਤਾਜ਼ੀ ਚੀਜ਼ ਦਾ ਗੱਲ ਜ਼ਿਕਰ ਕੀਤਾ ਮੈਂਨੇ, ਖਾਣ ਦੀ ਚੀਜ਼ ਹੋਏਗੀ।
ਮੈਂ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਤੈਨੂੰ ਤਾਜ਼ਾ ਤਾਜ਼ਾ ਮਿਲਦੀ ਹੈ, ਮੈਂ ਖਾ ਲੈਣਾ ਤਾਜ਼ੀ ਤਾਜ਼ੀ?
ਤੇ ਸੈਕਿੰਡ ਹੈਗਾ ਗਾ ਵੀ ਗਰਮੀਆਂ 'ਚ ਉਹ ਚੀਜ਼ ਬਹੁਤ ਜ਼ਿਆਦਾ ਹੁੰਦੀ ਆ, ਆਪਾਂ ਇਰੀਟੇਟ ਹੋ ਜਾਂਦੇ ਆ ਉਹ ਤੋਂ।
ਕੀ ਯਾਰ, ਇੰਨੀ ਜ਼ਿਆਦਾ ਹੁਣ ਇੰਨਾ ਹੁਣ ਬਸ ਖਾਈ ਜਾਵਾਂ, ਖਾਈ ਜਾਵਾਂ।
ਨਹੀਂ।
ਹੈਂ?
ਉਹ ਜਿਵੇਂ ਤੁਸੀਂ ਮੱਛਰ ਬੋਲਿਆ ਸੀ ਨਾ, ਉਹਦੇ ਨਾਲ ਰਿਲੇਟਡ ਹੈ। ਦੋ ਆਨਸਰ ਨੇਗੇ, ਦੋਨੋਂ ਅਲੱਗ ਅਲੱਗ ਨੇ।
ਹੈ ਕਮਾਲ ਹੈ, ਇਹੋ ਜਿਹਾ ਕੀ ਹੋ ਸਕਦਾ ਬਈ? ਕਮੈਂਟ ਬਾਕਸ 'ਚ ਲਿਆਓ ਯਾਰ ਨੇਰੀ, ਜਿਨ੍ਹਾਂ ਨੂੰ ਪਤਾ, ਮੈਨੂੰ ਸੋਚਣ ਦਿਓ, ਰੁਕ ਜਾਓ।
ਸੋਚੋ।
ਖਾਣ ਪੀਣ ਦੀ ਚੀਜ਼ ਹੈ, ਮੈਂ ਉਹ ਖਾਣਾ ਹੈ। ਮੈਂ ਇਸ ਟ੍ਰਿਪ ਦੇ ਦੌਰਾਨ ਜਿਹੜਾ ਹੁਣ ਆਇਆ ਖਾਧਾ?
ਖਾਧਾ ਨਹੀਂ, ਬਟ ਲੈ ਕੇ ਜ਼ਰੂਰ ਆਏ ਹੋਗੇ।
ਮੈਂ ਲੈ ਕੇ ਆਇਆ?
ਹਾਂ।
ਖਾਧਾ ਨਹੀਂ। ਮੈਂ ਕੀ ਲੈ ਕੇ ਆਇਆ, ਮੈਨੂੰ ਸੋਚਣ ਤੋਂ ਪਹਿਲੇ। ਮੈਂ ਪਿਆਜ਼ ਲੈ ਕੇ ਆਇਆ, ਗੰਢੇ।
ਉਹ ਉਹਨਾਂ ਦਾ ਕੀ ਲਿੰਕ ਆਇਆ?
ਉਹ ਤਾਂ ਮੈਂ ਸੋਚ ਰਿਹਾ ਮੈਂ ਲੈ ਕੇ ਕੀ ਆਇਆ, ਹੋਰ ਕੀ ਲੈ ਕੇ ਆਇਆ ਮੈਂ? ਤਾਜ਼ੇ ਗੁੜ, ਗੁੜ, ਗੁੜ।
ਓਕੇ।
ਇੱਕ ਮਿੰਟ, ਤਾਜ਼ਾ ਤਾਜ਼ਾ ਗੁੜ ਮਿਲਦਾ। ਮੈਂ ਹਾਂ, ਜਦੋਂ ਉੱਥੇ ਜਾਂਦੇ ਹਾਂ ਆਪਾਂ ਹਨਾ, ਤੇ ਉਹ ਜਿਹੜੇ ਘੁਲਾੜ ਤੋਂ ਗੁੜ ਤਿਆਰ ਹੋ ਰਿਹਾ, ਤਾਂ ਮੈਂ ਕਹਿੰਦਾ ਯਾਰ ਤਾਜ਼ਾ ਬਣ ਰਿਹਾ, ਲੈ ਕੇ ਆਵਾਂ, 100 ਰੁਪਏ ਕਿਲੋ ਹੋਏ, ਲੈ ਕੇ ਆ।
ਹਾਂ, ਤੇ
ਆਪਾਂ ਲੈ ਕੇ ਵੀ ਆਏ ਸੀ ਯੂਪੀ ਤੋਂ, ਯਾਦ ਹੈ? ਯੂਪੀ ਵਾਲਾ ਗੁੜ 100 ਰੁਪਏ ਦਾ ਲਿੱਤਾ ਸੀ।
ਹਾਂਜੀ, ਤੇ ਸੈਕਿੰਡ ਕੀ ਹੈ?
ਹਾਂ ਠੀਕ ਹੈ। ਤੇ ਹੁਣ ਮੈਂ ਦੱਸਤਾ, ਇੱਕ ਮਿੰਟ ਰੁਕ ਜਾਓ। ਮੈਂ ਲੈਣ ਆਇਆ ਸੀ ਤੈਨੂੰ, ਤੂੰ ਫੜ ਬੈਠਾ ਮੈਨੂੰ, ਤੂੰ ਛੱਡ ਦੇ ਮੈਨੂੰ, ਮੈਂ ਲੈ ਜਾਵਾਂ ਤੈਨੂੰ। ਮਤਲਬ ਕਿ ਬੰਦਾ ਗੁੜ ਨੂੰ ਲੈਣ ਆਇਆ ਸੀ, ਗੁੜ ਨੂੰ ਜੇ ਤੂੰ ਚੱਕਦਾ ਬੰਦਾ ਉਹ ਚਿਪਚਿਪਾ ਜਿਹਾ ਹੁੰਦਾ, ਹੱਥ 'ਚ ਫੜ ਲੈਂਦਾ ਹੈ ਨਾ, ਤੇ ਉਹ ਕਹਿੰਦਾ ਯਾਰ ਤੂੰ ਮੈਨੂੰ ਛੱਡ ਦੇ, ਮੈਂ ਤੈਨੂੰ ਲੈਣ ਵਾਸਤੇ ਤਾਂ ਆਇਆ ਹੈ।
ਜੀ ਹਾਂ, ਇਹ ਕਹਾਣੀ ਆ। ਹੁਣ ਮੈਨੂੰ ਸਹੀ ਜਵਾਬ ਦਿਓ ਇਹਦਾ।
ਗੁੜ
ਸੈਕਿੰਡ ਆਪਸ਼ਨ ਕੀ ਹੈ? ਕੌਣ ਲੈਣ ਆਈ ਸੀ ਉਹਨੂੰ?
ਉਹਨੂੰ ਲੈਣ ਕੌਣ ਆਇਆ? ਬੰਦਾ ਹੀ ਲੈਣ ਆਊਗਾ।
ਮੈਂ ਕਿੰਨੀ ਵਾਰ ਰਿਪੀਟ ਕਰਾਂ, ਕੌਣ ਲੈਣ ਆਈ ਸੀ?
ਕੌਣ ਲੈਣ ਆਈ ਸੀ? ਖੜ ਜਾ। ਮੈਂ ਲੈਣ ਆਈ ਸੀ ਤੈਨੂੰ, ਗੁੜ ਨੂੰ।
ਤੂੰ ਫੜ ਬੈਠਾ ਮੈਨੂੰ।
ਮਧੂਮੱਖੀ, ਮੱਖੀ, ਮੱਖੀ ਹੈ, ਮੱਖੀ ਗੁੜ ਦੇ, ਮੱਖੀ, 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 ਮੱਖੀ ਗੁੜ ਨੂੰ ਲੈਣ ਵਾਸਤੇ ਆਈ ਸੀ, ਖਾਣ ਵਾਸਤੇ ਆਈ ਸੀ ਉਹ।
ਮੱਖੀ ਗੁੜ ਨੂੰ ਲੈਣ ਆਈ ਸੀਗੀ, ਕਿਉਂਕਿ ਹਮੇਸ਼ਾ ਮੈਕਸਿਮਮ ਮੱਖੀਆਂ ਨੇ ਜਿਹੜੀਆਂ ਉਹ ਮਿੱਠੇ ਤੇ ਜ਼ਿਆਦਾ ਜਾਂਦੀਆਂ ਨੇਗੀਆਂ।
ਹਾਂ ਹਾਂ, ਗੰਦਗੀ ਤੇ ਵੀ ਜਾਂਦੀ ਵੈਸੇ ਤਾਂ,
ਮਿੱਠੇ ਦੀ ਗੱਲ ਹੋ ਰਹੀ ਹੈ।
ਖੈਰ ਚਲੋ।
ਉਹ ਗਈ ਸੀਗੀ ਗੁੜ ਨੂੰ ਲੈਣ ਤੇ ਉਹ ਹੁੰਦਾ ਚਿਪ ਚਿੱਪਾ ਜਾ, ਤੇ ਉਹ ਵਿੱਚ ਚਿਪਕ ਗਈ।
ਹਾਂ ਜੀ ਬਿਲਕੁਲ,
ਫਿਰ ਉਹ ਉਹਨੂੰ ਕਹਿ ਰਹੀ ਹੈ ਕਿ ਵੀ ਤੂੰ ਛੱਡ ਦੇ ਮੈਨੂੰ, ਮੈਂ ਤੈਨੂੰ ਲੈ ਜਾ ਆਪਣੇ ਨਾਲ।
ਕਿਆ ਬਾਤ ਹੈ ਜੀ। ਲਓ ਮੈਂ ਫਿਰ ਜਵਾਬ ਦੇ ਹੀ ਦਿੱਤਾ, ਇਹਦਾ ਸਹੀ ਜਵਾਬ ਹੈ ਜੀ ਗੁੜ ਤੇ ਮੱਖੀ, ਹੈ ਨਾ?
ਤੇ ਮੱਖੀ।
ਕਿਆ ਬਾਤ ਹੈ।
ਹਾਂਜੀ।
ਜਿਹਨੇ ਜਿਹਨੇ ਕਮੈਂਟ ਬਾਕਸ ਵਿੱਚ ਸਹੀ ਜਵਾਬ ਦਿੱਤਾ, ਬਹੁਤ ਬਹੁਤ ਧੰਨਵਾਦ। ਤੇ ਅਗਲੀ ਬੁਝਾਰਤ ਜੀ।
ਸੋ ਆਪਣੀ ਨੈਕਸਟ ਬੁਝਾਰਤ ਹੈਗੀ ਆ ਜੀ, ਜਿਹਨੇ ਲਿਆਂਦਾ ਉਹਨੇ ਪਾਇਆ ਨਹੀਂ, ਜਿਹਦੇ ਪਾਇਆ ਉਹਨੂੰ ਪਤਾ ਨਹੀਂ।
ਜੀ ਅੱਛਾ ਹੈ,
ਜਿਹਨੇ ਲਿਆਂਦਾ ਉਹਨੇ ਪਾਇਆ ਨਹੀਂ, ਜਿਹਦੇ ਪਾਇਆ ਉਹਨੂੰ ਪਤਾ ਨਹੀਂ।
ਅੱਛਾ ਹੈ। ਇਹ ਕੀ ਹੋਇਆ? ਜਿਹਨੇ ਲਿਆਂਦਾ ਉਹਨੇ ਪਾਇਆ ਨਹੀਂ, ਜਿਹਨੇ ਪਾਇਆ ਉਹਨੇ ਪਤਾ ਨਹੀਂ। ਉਹ ਮੈਂ ਦੱਸਦਾ ਹੋਇਆ ਕੀ।
ਬੋਲੋ।
ਮੈਂ ਲੈ ਕੇ ਆਇਆ ਨੇਹਾ ਦੇ ਲਈ ਸੂਟ, ਠੀਕ ਹੈ, ਤੇ ਲਿਆ ਕੇ ਮੈਂ ਆਪਣੇ ਬੈਗ 'ਚ ਰੱਖਤਾ।
ਅੱਛਾ ਅੱਛਾ।
ਹੁਣ ਮੈਂ ਤਾਂ ਸੂਟ ਪਾਣਾ ਨਹੀਂ, ਠੀਕ ਹੈ, ਨੇਹਾ ਨੂੰ ਪਤਾ ਨਹੀਂ ਕਿ ਮੇਰੇ ਬੈਗ 'ਚ ਸੂਟ ਹੈ, ਤਾਂ ਮੈਂ ਲਿਆਇਆ, ਮੈਂ ਪਾਇਆ ਨਹੀਂ, ਕਿਉਂਕਿ ਸੂਟ ਤਾਂ ਮੈਂ ਪਾਣਾ ਨਹੀਂ, ਇਹਨੇ ਪਾਣਾ, ਠੀਕ ਹੈ। ਇਹਨੂੰ ਪਤਾ ਨਹੀਂ ਮੇਰੇ ਬੈਗ 'ਚ ਸੂਟ ਹੈ, ਤੇ ਹਾਂ, ਤੇ ਇਹਨੂੰ ਪਤਾ ਹੀ
ਜਿਹਨੇ ਪਾਇਆ ਉਹਨੂੰ ਪਤਾ ਨਹੀਂ, ਮਤਲਬ ਕਿ ਉਹਨੇ ਪਾਇਆ ਤਾਂ ਹੈਗਾ ਨਾ।
ਨਹੀਂ, ਇਹਨੇ ਪਾ ਤਾਂ ਇਹ ਹਾਂ, ਅੱਗੇ ਸੁਣੋ ਕਹਾਣੀ ਕੀ ਹੋਇਆ ਕਿ ਮੈਂ ਲੈ ਕੇ ਆਇਆ ਸੂਟ, ਠੀਕ ਹੈ, ਨੇਹਾ ਨੂੰ ਨੇ ਲਿਆਇਆ ਤੇ ਮੈਂ ਤਾਂ ਪਾਣੇ ਮੈਂ ਬੈਗ 'ਚ ਪਾ ਕੇ ਰੱਖਤਾ। ਨੇਹਾ ਨੇ ਮੇਰਾ ਬੈਗ ਖੋਲਿਆ, ਸੂਟ ਪਾ ਲਿਆ, ਲੇਕਿਨ ਇਹ ਨਹੀਂ ਪਤਾ ਕਿ ਇਹ ਸੂਟ ਮੈਂ ਲੈ ਕੇ ਆਇਆ।
ਗਲਤ ਜਵਾਬ।
ਕਹਾਣੀ ਕਹਾਣੀ ਬਣੀ ਨਹੀਂ ਵੈਸੇ।
ਗਲਤ ਜਵਾਬ, 101% ਗਲਤ ਜਵਾਬ।
ਇੱਕ ਮਿੰਟ, ਜਿਹਨੇ ਲਿਆਇਆ ਉਹਨੇ ਪਾਇਆ ਨਹੀਂ, ਜਿਹਨੇ ਪਾਇਆ ਉਹਨੇ ਪਹਿਨਿਆ ਨਹੀਂ।
ਜਿਹਨੇ ਪਾਇਆ ਉਹਨੂੰ ਪਤਾ ਨਹੀਂ, ਮਤਲਬ ਕਿ ਨਾ ਉਹਨੂੰ ਪਤਾ ਨਾ ਉਹਨੇ ਦੇਖਿਆ,
ਇੱਕ ਮਿੰਟ, ਇੱਕ ਮਿੰਟ, ਇਹ ਬੁਝਾਰਤ ਸੁਣੀ ਹੋਈ ਲੱਗਦੀ ਹੈ। ਜਿਹਨੇ ਲਿਆਇਆ ਉਹਨੇ ਪਾਇਆ ਨਹੀਂ, ਜਿਹਨੇ ਪਾਇਆ
ਉਹਨੇ ਦੇਖਿਆ ਵੀ ਨਹੀਂ ਤੇ ਉਹਨੂੰ ਪਤਾ ਵੀ ਨਹੀਂ ਹੈਗਾ ਵੀ ਮੇਰੇ ਪਾਇਆ ਇਹ ਚੀਜ਼।
ਉਹਨੇ ਦੇਖਿਆ ਨਹੀਂ। ਮੈਂ ਕਿਹਾ ਮੈਂ ਪਹਿਲੇ ਕੀ ਬੋਲ ਗਿਆ? ਜਿਹਨੇ ਪਾਇਆ ਉਹਨੇ ਪਹਿਨਿਆ ਨਹੀਂ, ਪਾਇਆ ਨਹੀਂ ਤਾਂ ਪਹਿਨਿਆ ਨਹੀਂ, ਤੇ ਗੱਲ ਤਾਂ ਇੱਕੋ ਹੀ ਹੈ ਨਾ।
ਹਾਂ,
ਖੈਰ, ਤੇ ਪੁਲਿਸ ਵਾਲੇ ਬਾਈ ਜੀ ਬੈਠੇ ਆ ਰਹੇ ਨੇ, ਹੈਲੋ ਹੈਲੋ ਕਰ ਰਹੇ ਨੇ।
ਹੁਣ ਦੱਸੋ।
ਹੈਲੋ ਬਾਈ ਜੀ, ਕੀ ਹਾਲ ਨੇ? ਇਹਨਾਂ ਨੂੰ ਪਤਾ ਕਿ ਹਰ ਵਾਰੀ ਇੱਥੇ ਆ ਕੇ ਬੈਠਦੇ ਨੇ।
ਹਾਂਜੀ, ਆਪਣੀ ਫਿਕਸ ਲੋਕੇਸ਼ਨ ਇਹੀ ਆ। ਅਗਰ ਤੁਸੀਂ ਅਟਲ ਟਨਲ ਸਾਈਡ ਆਉਂਦੇ ਹੋਗੇ ਤਾਂ ਇਹ ਵਾਲੀ ਲੋਕੇਸ਼ਨ ਹੈ ਜਿਹੜੀ ਕਦੇ ਮਿਸ ਨਾ ਕਰੋ।
ਆ ਹੁਣ ਤਾਂ ਜਾਮ ਹੋ ਗਈ। ਕਦੇ ਮਿਸ ਨਾ ਕਰਿਓ ਬਾਈ, ਠੀਕ ਹੈ? ਤੇ ਅੱਗੇ ਜਾਓਗੇ 200 ਰੁਪਏ ਲੱਗਣਗੇ ਜਾਣ ਦੇ ਵੈਸੇ ਤਾਂ, ਠੀਕ ਹੈ?
ਵੈਸੇ ਜਾ ਸਕਦੇ ਹੋਗੇ ਤੁਸੀਂ ਅਗਰ ਸਾਜਰੇ ਸਾਜਰੇ ਨਿਕਲਣਾ ਵਿਦਆਊਟ 200 ਰੁਪਏ ਲਗਾ ਕੇ, ਫਿਰ ਤੁਸੀਂ ਆਓ 3:30 ਤੋਂ 5 ਵਜੇ ਦੇ ਵਿੱਚ ਵਿੱਚ, 5 ਵਜੇ ਤੋਂ ਪਹਿਲਾਂ ਪਹਿਲਾਂ ਨਿਕਲ ਜਾਓ।
ਜਾ ਸਕਦੇ, ਸਵੇਰੇ ਸਵੇਰੇ ਨਿਕਲ ਜਾਇਆ ਕਰੋ। ਹੈਂ ਬਾਈ ਜੀ, 5-5 ਮਿੰਟ ਦੇ ਵਿੱਚ ਬਾਅਦ ਨਿਕਲ ਜਾਇਆ ਕਰੋ, ਕੋਈ ਨਹੀਂ ਲੱਗਦਾ, ਵਰਨਾ 200 ਰੁਪਏ ਲੱਗਦੇ ਨੇ।
ਸਾਡੇ ਵਰਗੇ ਤਾਂ ਇਹੋ ਜਿਹੇ ਨੇ, 4 ਵਜੇ ਆ ਕੇ ਉਰੀ ਖੜ ਜਾਂਦੇ ਨੇ, ਅੱਗੇ ਜਾਣ ਦੀ ਸੋਚਦੇ ਹੀ ਨਹੀਂ ਹੈਗੇ।
ਤਾਂ ਹੀ ਤਾਂ ਅਗਲੇ ਕਹਿੰਦੇ ਨੇ ਬਾਈ ਜੀ ਤੁਸੀਂ ਸਵੇਰੇ ਆਏ ਹੋ, ਸਾਡੇ ਤੋਂ ਪਹਿਲੇ ਆਏ ਨੇ ਹੋ।
ਤੁਸੀਂ ਉਹ ਹੋਵੋਗੇ। ਹੋਰ
ਖੈਰ ਚਲੋ, ਤੇ ਕਿੱਥੇ ਸੀ ਆਪਾਂ?
ਜਵਾਬ
ਇਹਦਾ ਜਵਾਬ ਹੈ ਨੇਹਾ ਜੀ ਕਫਨ।
ਕਿੱਦਾਂ?
ਜਿਹਨੇ ਲਿਆਇਆ ਉਹਨੇ ਪਾਇਆ ਨਹੀਂ।
ਹਾਂਜੀ
ਕਫਨ ਜਿਹੜਾ ਹੈ, ਜਿਹੜਾ ਬੰਦਾ ਲੈ ਕੇ ਆਉਂਦਾ ਉਹ ਤਾਂ ਪਾਉਂਦਾ ਨਹੀਂ, ਤੇ ਜਿਹਦੇ ਪਾਇਆ ਉਹ ਬੰਦਾ ਤਾਂ ਹੁਣ ਪਰਮਾਤਮਾ ਨੂੰ ਪਿਆਰਾ ਹੋ ਗਿਆ, ਉਹਨੂੰ ਪਤਾ ਹੀ ਨਹੀਂ ਕਿ ਉਹਨੇ ਕਫਨ ਪਾਇਆ ਨਾ ਪਾਇਆ, ਪਾਓ ਨਾ ਪਾਓ ਉਹਨੂੰ ਕੀ ਫਰਕ ਪੈਣਾ, ਠੀਕ ਹੈ?
ਹਾਂਜੀ, ਬਿਲਕੁਲ,
ਸੋ ਇਹਦਾ ਸਹੀ ਜਵਾਬ ਹੈ ਜੀ ਕਫਨ। ਕਿੱਦਾਂ ਲੱਗੀ ਬੁਝਾਰਤ, ਹੈ ਨਾ ਜਵਾਬ?
ਹਾਂਜੀ, ਸਹੀ, ਠੀਕ ਠੀਕ ਹੈ।
ਖੈਰ ਅਗਲੀ ਬੁਝਾਰਤ ਜੀ।
ਸਰ ਨੈਕਸਟ ਬਾਜ਼ਾਰ,
ਤੇ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਕਰ ਦਿਆ ਕਰੋ ਯਾਰ, ਮਜ਼ਾ ਆ ਜਾਂਦਾ ਜਦੋਂ ਤੁਸੀਂ ਸ਼ੇਅਰ ਕਰਦੇ ਹੋ ਤੇ ਦੇਖਦੇ ਨਾ ਆਪਾਂ 1000 ਸ਼ੇਅਰ, 2000 ਸ਼ੇਅਰ, 5000 ਸ਼ੇਅਰ, ਨਜ਼ਾਰਾ ਆ ਜਾਂਦਾ।
ਸਰ ਨੈਕਸਟ ਹੈ ਜੀ, ਤੁਰਦਾ ਲੱਕ ਮਰੋੜ ਕੇ, ਘਰੋਂ ਕੱਢੀ ਦਾ ਹੱਥ ਜੋੜ ਕੇ।
ਆਹਾ, ਉਹ ਭਾਈ ਜੀ ਚਲੇ ਜਾਓ, ਉਹ ਬਾਈ ਚਲੇ ਜਾਓ, ਚਲੇ ਜਾਓ। ਅਤਿਥੀ ਹੈ ਮਹਿਮਾਨ ਹੈ ਮਹਿਮਾਨ, ਉਹੀ ਅਤੇ ਉਹ ਫਿਲਮ ਨਹੀਂ ਦੇਖੀ ਅਤਿਥੀ ਤੁਮ ਕਬ ਜਾਓਗੇ?
ਹਾਂ, ਨਾ ਉਹ ਬਾਈ ਦੇਖੋ,
ਨਹੀਂ ਰੁਕ ਜਾ, ਅਤਿਥੀ ਤੁਮ ਕਬ ਜਾਓਗੇ, ਉਹਦੇ ਵੀ ਹੱਥ ਜੋੜੀ ਜਾਂਦਾ, ਉਹ ਯਾਰ ਚਲਾ ਜਾ, ਕਿਸੇ ਤਰੀਕੇ ਨਾਲ ਚਲੇ ਜਾਏ, ਪ੍ਰੇਸ ਰਾਵਲ ਲੈਣਾ ਹੋਵੇ।
ਜਿਹੜੇ ਇਹਨਾਂ ਦੇ ਘਰੇ ਰਿਸ਼ਤੇਦਾਰ ਆਉਂਦੇ ਨੇ, ਉਹਨਾਂ ਨੂੰ ਇਹ ਐਂ ਕਰਦੇ ਨੇ, ਵਗ ਜਾ ਵਗ ਜਾ।
ਨਹੀਂ ਅਸੀਂ ਨਹੀਂ ਕਹਿੰਦੇ, ਅਸੀਂ ਨਹੀਂ ਕਹਿੰਦੇ। ਉਹ ਲੱਕ ਮਰੋੜ ਕੇ ਮੈਂ ਟੇਢਾ ਮੇਢਾ ਹੋ ਕੇ ਚੱਲਦਾ ਹੋਏਗਾ ਆਏ।
ਤੁਰਦਾ ਲੱਕ ਮਰੋੜ ਕੇ, ਘਰੋਂ ਕੱਢੀ ਦਾ ਹੱਥ ਜੋੜ ਕੇ।
ਹਾਂ, ਤੁਰਦਾ ਲੱਕ ਮਰੋੜ ਕੇ ਹੈ, ਘਰੋਂ ਕੱਢੀ ਦਾ ਹੱਥ ਜੋੜ ਕੇ, ਵੀਰੇ ਬਸ ਮਿੰਨਤਾਂ ਹੀ ਨੇ, ਹੁਣ ਚਲਾ ਹੀ ਜਾ ਤੂੰ। ਹੈ
ਹਾਂ,
ਤੁਰਦਾ ਲੱਕ ਮਰੋੜ ਕੇ, ਲੱਕ ਮਰੋੜ ਕੇ ਚੱਲ, ਹੱਥ ਜੋੜ ਕੇ ਕਿਹਨੂੰ ਕੱਢਦੇ ਆਪਾਂ ਕਿ ਬਾਈ ਚਲਾ ਜਾ ਯਾਰ।
ਮਤਲਬ ਕਿ ਉੱਦਾਂ ਦੇ ਲੋਕ ਉਹਦੀ ਪੂਜਾ ਕਰਦੇ ਨੇਗੇ, ਬਟ ਉਹ ਜ਼ਿਆਦਾ ਪਰਸਨਲੀ ਤੁਹਾਡੇ ਘਰੇ ਆ ਜਾਂਦਾ ਗਾ, ਫਿਰ ਤੁਸੀਂ ਉਹਨੂੰ ਕਹਿ ਦਿੰਦੇ ਹੋ ਵਗ ਜਾ ਵਗ ਜਾ।
ਚੂਹਾ, ਚੂਹੇ ਦੀ ਕੌਣ ਪੂਜਾ ਕਰਦਾ? ਚੂਹਾ ਨਹੀਂ, ਪਤਾ ਨਹੀਂ ਕਿਹੜਾ ਮੰਦਿਰ ਹੈ, ਮੈਂ ਦੇਖਿਆ ਸੁਣਿਆ ਉਥੇ ਚੂਹੇ ਚੂਹੇ ਬੜੇ ਸਾਰੇ ਚੂਹੇ ਨੇ।
ਉੱਥੇ ਚੂਹਾ ਦੀ ਪੂਜਾ ਹੁੰਦੀ ਹੈ। ਉੱਥੇ ਮਤਲਬ ਕਿ ਉਹਨਾਂ ਨੂੰ ਬਕਾਇਦਾ ਖਾਣ ਪੀਣ ਦਾ ਵੀ ਦਿੱਤਾ ਜਾਂਦਾ ਗਾ, ਦੁੱਧ ਪਿਲਾਇਆ ਜਾਂਦਾ ਗਾ।
ਬਿਲਕੁਲ ਬਿਲਕੁਲ ਬਿਲਕੁਲ, ਹੈ ਨਾ?
ਮੈਂ ਵੀ ਦੇਖੀ ਸੀ ਵੀਡੀਓ।
ਆਪਾਂ ਵੀ ਚੱਲਾਂਗੇ, ਜਾ ਕੇ ਆਵਾਂਗੇ ਇਹ ਜਗ੍ਹਾ ਵੀ।
ਹਾਂਜੀ,
ਖੈਰ, ਤੇ ਇਹਦਾ ਜਵਾਬ ਮੇਰੇ ਹਿਸਾਬ ਨਾਲ ਬਣਦਾ ਨਹੀਂ ਹੈ ਜੀ ਸੱਪ।
ਕਿੱਦਾਂ?
ਸੱਪ ਐ ਚੱਲਦਾ ਐ, ਲੱਕ ਮਰੋੜ ਕੇ ਹੈ, ਠੀਕ ਹੈ, ਮਰੋੜ ਕੇ ਹੈ, ਤੇ ਉਹਨੂੰ ਹੱਥ ਜੋੜ ਕੇ ਕੱਢਦੇ ਆ ਬਾਈ ਚਲੇ ਜਾ ਚਲੇ।
ਤੁਰਦਾ ਲੱਕ ਮਰੋੜ ਕੇ, ਘਰੋਂ ਕੱਢੀ ਦਾ ਹੱਥ ਜੋੜ ਕੇ।
ਕਈ ਲੋਕ ਮਾਰ ਦਿੰਦੇ ਨੇ, ਮਾਰਨਾ ਨਹੀਂ ਚਾਹੀਦਾ ਭਾਈ, ਉਹਦੇ ਵਿੱਚ ਵੀ ਜਾਨ ਹੈ, ਠੀਕ ਹੈ।
ਜੋ ਕਿ ਬਹੁਤ ਗਲਤ ਹੈ।
ਫਿਰ ਅਗਲੇ ਕਹਿੰਦੇ ਨੇ ਕਿ ਬਈ ਜੇ ਨਹੀਂ ਮਾਰਾਂਗੇ ਸਾਨੂੰ ਕੱਟ ਦੇਗਾ, ਉਹਨੂੰ ਪਿਆਰ ਨਾਲ ਕੱਢ ਦੋ ਜਾਂ ਡੱਬੇ 'ਚ ਪਾ ਕੇ।
ਕੋਈ ਵੀ ਜਾਨਵਰ ਹੈ, ਉਹ ਉਦੋਂ ਤੱਕ ਤੁਹਾਡੇ ਤੇ ਅਟੈਕ ਨਹੀਂ ਕਰੂਗਾ ਜਦੋਂ ਤੱਕ ਤੁਸੀਂ ਉਹਨੂੰ ਕੰਫਰਟੇਬਲੀ ਫੀਲ ਕਰਵਾਓਗੇ।
ਨਾ ਕੰਫਰਟੇਬਲ ਫਿਰ ਕਰਾਂ ਸਾਹਮਣੇ ਹੁਣ ਨਾਗੀ ਡਾਂਸ ਕਰੀ ਐ।
ਉਵੇਂ ਨਹੀਂ, ਮਤਲਬ ਕਿ ਉਹਦੇ ਨਾਲ ਛੇੜਖਾਨੀ ਨਾ ਕਰੋ ਨਾ, ਉਹਨੂੰ ਨਾ ਮਾਰੋ। ਜਦੋਂ ਤੱਕ ਤੁਸੀਂ ਉਹ ਤੇ ਅਟੈਕ ਨਹੀਂ ਕਰੋਗੇ, ਅਗਲਾ ਨਹੀਂ ਅਟੈਕ ਕਰਦਾ।
ਮਤਲਬ ਕਿ ਇਹ ਅਟੈਕ ਤਾਂ ਕਰਦਾ, ਉਹਨੂੰ ਡਰ ਲੱਗਦਾ ਕਿ ਇਹ ਮੇਰੇ ਤੇ ਅਟੈਕ ਨਾ ਕਰ ਦੇਣ, ਇਸ ਕਰਕੇ ਉਹਨੂੰ ਬਚਾਉਣ ਦੇ ਲਈ।
ਹਾਂ, ਇਸ ਲਈ ਉਹਨੂੰ
ਸਾਡੇ ਸਾਹਮਣੇ ਭਾਲੂ ਆ ਗਿਆ ਸੀ, ਮੈਂ ਤੁਹਾਨੂੰ ਐਗਜ਼ਾਮਪਲ ਦੇਣਾ, ਸਾਡੇ ਸਾਹਮਣੇ ਭਾਲੂ ਆ ਗਿਆ ਸੀ ਇੱਕ ਵਾਰੀ, ਭਾਲੂ, ਠੀਕ ਹੈ। ਅਸੀਂ ਬਿਲਕੁਲ ਕੋਈ ਐਕਟੀਵਿਟੀ ਨਹੀਂ ਕੀਤੀ, ਆਰਾਮ ਨਾਲ ਖੜੇ ਰਹੇ, ਰਿਲੈਕਸ ਹੋਇਆ, ਉਹ ਆਇਆ ਗੱਡੀ ਦੇ ਕੋਲੋਂ ਘੁੰਮ ਕੇ ਐ ਹੀ ਨਿਕਲ ਗਿਆ।
ਉਹੀ ਹੈ ਨਾ ਵੀ ਜਦੋਂ ਤੱਕ ਤੁਸੀਂ ਨਹੀਂ ਉਹਨੂੰ ਰਿਸਪੌਂਸ ਦਓਗੇ ਕੋਈ, ਉਹ ਵੀ ਨਹੀਂ ਤੁਹਾਨੂੰ ਰਿਸਪੌਂਸ ਦਊਗਾ।
ਅਸੀਂ ਕੋਈ ਇਹੋ ਜਿਹੀ ਐਕਟੀਵਿਟੀ ਕਰਦੇ, ਕੋਈ ਡੰਡਾ ਚੱਕਦੇ, ਉਸ ਕਰਦੇ, ਭਾਲੂ ਸੀ ਬਈ ਫਾੜ ਕੇ ਰੱਖਦਾ ਸਾਨੂੰ, ਸ਼ਾਇਦ ਕੁਝ ਵੀ ਕਰ ਸਕਦਾ ਸੀਗਾ।
ਕੁਛ ਵੀ ਹੋ ਸਕਦਾ ਸੀ।
ਅਸੀਂ ਰਿਲੈਕਸ ਹੋ ਕੇ ਆਰਾਮ ਨਾਲ ਖੜੇ ਰਹੇ, ਕੋਈ ਦਿੱਕਤ ਨਹੀਂ, ਕੁਝ ਐਕਟੀਵਿਟੀ ਨਹੀਂ ਕੀਤੀ, ਠੀਕ ਹੈ। ਤੇ ਚਲਾ ਗਿਆ, ਘੁੰਮ ਕੇ ਆਇਆ ਗੱਡੀ ਦੇ ਕੋਲੋਂ, ਚਲਾ ਗਿਆ ਆਰਾਮ ਨਾਲ। ਤੇ ਸਾਡੇ ਨਾਲ ਰਿਐਲਿਟੀ ਵਾਪਰ ਚੁੱਕੀ ਹੈ।
ਹਾਂ, ਮਤਲਬ ਕਿ ਇੱਕ ਦੋ ਕੇਸਿਸ ਹੋਰ ਵੀ ਹੋਏ ਨੇਗੇ ਇੱਦਾਂ ਦੇ। ਔਰ
ਦੱਸਾਂਗੇ ਤੁਹਾਨੂੰ ਕਦੀ ਕਦੀ। ਖੈਰ ਚਲੋ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਤੇ ਰੋਜ਼ਾਨਾ ਨਵੀਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ Sangrur Vlogger ਨੂੰ।
ਹਾਂਜੀ, ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ ਤੇ ਚੈਨਲ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰ ਦਿਆ ਕਰੋ।
ਬਈ ਕਨਫਿਊਜ਼ਨ ਬੜੀ ਹੁੰਦੀ ਹੈ, ਕਹਿੰਦੇ ਤੁਹਾਡੇ ਤਿੰਨ ਤਿੰਨ ਚੈਨਲ ਨੇ, ਕਿਹੜੇ ਚੈਨਲ ਤੇ ਕੀ ਆਉਂਦਾ? ਕੌਮੀ ਸੋਚ ਚੈਨਲ ਤੇ ਧਾਰਮਿਕ, ਸਮਾਜਿਕ ਤੇ ਨਿਊਜ਼ ਵਗੈਰਾ ਆਉਂਦੀ ਹੈ ਜੀ, ਤੇ ਇਨਫੋ ਕੌਰ ਐਂਡ ਇਨਫੋ ਸਿੰਘ ਚੈਨਲ ਜਿਹੜਾ ਆਪਣਾ, ਉਹਦੇ ਤੇ ਆਪਣੀ ਬੁਝਾਰਤਾਂ ਦੀ ਵੀਡੀਓ ਹੁੰਦੀ ਹੈ, ਤੇ Sangrur Vlogger ਤੇ ਵਲੌਗ ਹੁੰਦਾ, ਸਿੱਧੀ ਜੀ ਗੱਲ ਹੈ, ਹਨਾ ਜੀ?
ਹਾਂਜੀ, ਬਿਲਕੁਲ। ਬੁਝਾਰਤਾਂ ਆਉਂਦੀਆਂ ਨੇ ਗਿਆ। ਹਾਂਜੀ, ਕਿਉਂਕਿ ਦੇਖਿਆ ਜਾਵੇ ਜੇ ਹਰ ਇੱਕ ਚੀਜ਼, ਹਰ ਇੱਕ ਪਰਸਨ ਦੀ ਆਪਣੀ ਆਪਣੀ ਚੋਇਸ ਹੁੰਦੀ ਹੈਗੀ, ਕਿਸੇ ਨੂੰ ਧਾਰਮਿਕ ਚੀਜ਼ਾਂ ਪਸੰਦ ਹੁੰਦੀਆਂ ਨੇ।
ਹਾਂ,
ਸੋ ਅਸੀਂ ਇਹ ਕਨਫਿਊਜ਼ਨ ਜੀ ਸਾਰੀ ਇੱਕ ਚੈਨਲ ਤੇ ਤਾਂ ਨਹੀਂ ਕ੍ਰੀਏਟ ਕੀਤੀ ਹੈਗੀ, ਕਿਉਂਕਿ ਜਦੋਂ ਕੋਈ ਕਿਸੇ ਵੀ ਪਰਸਨ ਨੇ ਕੁਝ ਦੇਖਣਾ ਹੁੰਦਾ ਨਾ, ਫਿਰ ਉਹ ਜੋ ਉੱਪਰ ਕਰੀ ਜਾਂਦਾ, ਸਕਰੋਲ ਕਰੀ ਜਾਂਦਾ, ਕਰੀ ਜਾਂਦਾ, ਫਿਰ ਉਹ ਇਰੀਟੇਟ ਹੋ ਜਾਂਦਾ।
ਫਿਰ ਅਗਲਾ ਕਹਿੰਦਾ ਯਾਰ ਨਾਲੇ ਤੇ ਇਹ ਧਾਰਮਿਕ ਪਾਉਂਦੇ, ਨਾਲੇ ਬੁਝਾਰਤਾਂ ਪਾਉਂਦੇ ਨੇ, ਹਾਂ ਕਨਫਿਊਜ਼ ਹੋ ਜਾਂਦਾ ਕਿ ਕੀ ਦੇਖੀਏ।
ਹਾਂ,
ਉਹ ਮੈਂਟੈਲਿਟੀ ਹੈ ਆਪਣੀ, ਠੀਕ ਹੈ, ਆਪਣੀ ਆਪਣੀ।
ਬਿਲਕੁਲ।
ਅਗਲਾ ਕਈ ਲੋਕੀ ਸੋਚਦੇ ਨੇ ਨਹੀਂ ਯਾਰ ਬੁਝਾਰਤਾਂ ਬੁਰਾ, ਉਹਨੂੰ ਨਹੀਂ ਚੰਗਾ ਸਮਝਦੇ, ਉਹਨਾਂ ਦੀ ਸੋਚ ਹੈ, ਬਟ ਮੇਰੇ ਹਿਸਾਬ ਨਾਲ ਗਲਤ ਨਹੀਂ ਆਈ, ਕਿਉਂਕਿ ਬੁਝਾਰਤਾਂ ਤੁਸੀਂ
ਸੋ ਇਸ ਲਈ ਆਪਾਂ ਤਿੰਨੇ ਟੌਪਿਕਸ ਲਈ ਅਲੱਗ-ਅਲੱਗ ਚੈਨਲਸ ਨੇਗੇ ਜਿਹੜੇ ਉਹ ਕ੍ਰੀਏਟ ਕਰੇ ਨੇਗੇ, ਵੀ ਜਿਹਨੇ ਜੋ ਦੇਖਣਾ ਗਾ ਉਹ ਦੇਖ ਸਕਦਾ।
ਸੱਭਿਅਕ ਵੀਡੀਓ ਹੋਣੀ ਚਾਹੀਦੀ ਹੈ, ਸੱਭਿਅਕ ਵੀਡੀਓ ਹੋਣੀ ਚਾਹੀਦੀ ਹੈ, ਵੀਡੀਓ ਵਿੱਚ ਗੰਦਮੰਦ ਨਾ ਹੋਵੇ, ਨਸ਼ਾ ਨਾ ਹੋਵੇ, ਲੱਚਰਤਾ ਨਾ ਹੋਵੇ, ਵਧੀਆ ਵੀਡੀਓ ਬਣਾਓ, ਸਾਰੇ ਬਣਾਉਂਦੇ ਨੇ, ਹਨਾ।
ਬਿਲਕੁਲ।
ਖੈਰ ਚਲੋ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਬਾਏ।
Bye bye.